ਪੰਜ, ਛੇ, ਸੱਤ, ਅੱਠ ਔਰ ਨੌਂ। ਜੈ ਮਾਤਾ ਦੀ ਦੋਸਤੋ, ਤੁਹਾਡੇ ਲਈ ਸਿਰਫ ਚਾਰ ਦਿਨਾਂ ਲਈ ਸਕੀਮ ਲੈ ਕੇ ਆਇਆ ਜੀ। ਸੱਤ ਤਾਰੀਖ ਹੈ ਅੱਜ, ਸੱਤ, ਅੱਠ, ਨੌਂ, ਦਸ। ਆਈਫੋਨ ਤੇਰਾਂ ਹੋਵੇ ਚਾਹੇ ਆਈਫੋਨ ਪੰਦਰਾਂ ਲੈ ਲਓ, ਠੀਕ ਹੈ। ਇਹ ਬਜਾਜ ਦੇ ਉੱਤੇ ਸਿੱਧੀਆਂ ਬਾਰਾਂ ਕਿਸ਼ਤਾਂ ਹੋ ਜਾਣਗੀਆਂ, ਬਾਰਾਂ ਜ਼ੀਰੋ। ਅਗਰ ਤੁਸੀਂ ਡਾਊਨ ਪੇਮੈਂਟ ਦੇਣਾ ਚਾਹੁੰਦੇ ਹੋ ਤਾਂ ਫਿਰ ਚੌਵੀ ਅੱਠ ਵਾਲੀ ਸਕੀਮ ਹੈਗੀ ਆ। ਚੌਵੀ ਟੋਟਲ ਕਿਸ਼ਤਾਂ ਹੋ ਜਾਣਗੀਆਂ, ਅੱਠ ਤੁਹਾਨੂੰ ਦੇਣੀਆਂ ਪੈਣਗੇ, ਅੱਠ ਕਿਸ਼ਤਾਂ ਪਹਿਲਾਂ ਦੇਣੀਆਂ ਪੈਣਗੀਆਂ। ਔਰ ਸਕੀਮ ਕੀ ਹੈ? ਬਹੁਤ ਜ਼ਿਆਦਾ ਅਸੀਂ ਇਨਾਮ ਵਧਾਤੇ। ਪਹਿਲਾਂ ਕੱਲੀ ਸਾਊਂਡ ਬਾਰ ਹੁੰਦੀ ਸੀ, ਇਹ ਚਾਰ ਦਿਨ ਦੀ ਸਕੀਮ ਹੈ ਜੀ। ਸਾਊਂਡ ਬਾਰ ਤਾਂ ਤੁਹਾਨੂੰ ਮਿਲੇਗੀ ਹੀ ਮਿਲੇਗੀ, ਜਿਹੜੀ ਕਿ ਰਿਮੋਟ ਵਾਲੀ ਸਾਊਂਡ ਬਾਰ ਹੈ। ਨਾਲ ਤੁਹਾਨੂੰ ਮਿਲੇਗੀ ਦਸ ਹਜ਼ਾਰ ਪ੍ਰਿੰਟ ਵਾਲੀ ਵਾਚ। ਇਹਦੇ ਵਿੱਚ ਦੋ ਸਟ੍ਰੈਪ ਨਾਲ Free ਨੇ, ਮਤਲਬ ਟੋਟਲ ਤਿੰਨ ਸਟ੍ਰੈਪ ਨੇ। ਨਾਲ ਏਅਰਪੋਡ Free. ਏਅਰਪੋਡ ਵੀ ਕੋਈ ਇਦਾਂ ਦੇ ਏਅਰਪੋਡ ਨਹੀਂ ਹੈਗੇ, ਘਟੀਆ ਵਾਲੇ ਨਹੀਂ ਹੈਗੇ, ਵਧੀਆ ਵਾਲੇ ਨੇ ਕਾਪੀ। ਔਰ ਏਅਰਪੋਡ ਕੇਸ ਮਿਲੇਗਾ ਨਾਲ ਤੁਹਾਨੂੰ, ਨਾਲ ਵੀਹ ਵਾਟ ਦਾ ਅਡਾਪਟਰ ਮਿਲੇਗਾ, ਵੀਹ ਵਾਟ ਦਾ ਅਡਾਪਟਰ। ਔਰ ਨਾਲ ਮੋਬਾਈਲ ਦੇ ਨਾਲ ਜਿਵੇਂ ਕਿ ਕਵਰ ਗਲਾਸ ਹੋ ਗਿਆ, ਠੀਕ ਹੈ ਜੀ, ਗਲਾਸ ਹੋ ਗਿਆ, ਕਵਰ ਹੋ ਗਿਆ, ਠੀਕ ਹੈ, ਮੈਮਰਨ ਹੋ ਗਈ, ਪਿਛਲੇ ਪਾਸੇ ਲੈਮੀਨੇਸ਼ਨ ਜਿਹਨੂੰ ਆਪਾਂ ਕਹਿੰਦੇ ਆ ਮੈਮਰਨ, ਔਰ ਕੈਮਰਾ ਗਲਾਸ ਹੋ ਗਏ। ਲਗਭਗ ਚਾਰ, ਪੰਜ, ਛੇ, ਸੱਤ, ਅੱਠ ਔਰ ਨੌਂ ਇਨਾਮ ਨਾਲ ਰੱਖਤੇ ਜੀ, ਟੋਟਲ ਨੌਂ ਇਨਾਮ, ਠੀਕ ਹੈ ਜੀ। ਇੱਕ ਫੋਨ ਦੇ ਨਾਲ ਨੌਂ ਗਿਫਟ। ਜਲਦੀ ਤੋਂ ਜਲਦੀ ਪਹੁੰਚੋ। ਦੀਪਕ ਟੈਲੀਕਾਮ ਦੀ ਜੋ ਲੋਕੇਸ਼ਨ ਹੈ, ਦੀਪਕ ਟੈਲੀਕਾਮ ਨਹੀਂ ਤੁਸੀਂ ਸਰਚ ਕਰਨਾ ਮੈਪ ਤੇ, ਉਹ ਸਾਡੀ ਪੁਰਾਣੀ ਲੋਕੇਸ਼ਨ ਤੇ ਲੈ ਜਾਂਦੀ ਆ। Deepakmalaudh ਮੈਪ ਤੇ ਸਰਚ ਕਰਕੇ ਤੁਸੀਂ ਪਹੁੰਚੋ, Deepakmalaudh। ਜਲਦੀ ਤੋਂ ਜਲਦੀ ਆਓ ਔਰ ਲਾਭ ਉਠਾਓ। ਤੇਰਾਂ ਔਰ ਪੰਦਰਾਂ ਦੇ ਉੱਤੇ ਸਕੀਮ ਹੈ। ਚਾਰ ਸੈੱਟ ਰਹਿੰਦੇ ਨੇ, ਚਾਰ ਦਿਨ ਰਹਿੰਦੇ ਨੇ। ਮੈਂ ਕਹਿਣਾ ਕਿ ਇੱਕੋ ਹੀ ਦਿਨ ਚ ਲੈ ਜਾਓ। ਜੈ ਮਾਤਾ ਦੀ ਜੀ, ਜੈ ਮਾਤਾ ਦੀ।